ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਬਾਲੀਵੁੱਡ ਦੇ ਵਿੱਚ ਇੱਕ ਫਿਲਮ ਹੈ ਜਿਸ 'ਚ ਡਾਇਲੋਗ ਸੀ, "ਏਕ ਚੁਟਕੀ ਸਿੰਦੂਰ ਕਾ ਕੀਮਤ ਤੁਮ ਕਿਆ ਜਾਨੋ ਸਾਹਿਬ"। ਤੇ ਉਸੇ ਤਰ੍ਹਾਂ ਹੀ ਹਾਈ ਕੋਰਟ ਦੇ ਅੰਦਰ ਅੱਜ, ਪੰਜਾਬ ਹਰਿਆਣਾ ਹਾਈ ਕੋਰਟ ਦੇ ਅੰਦਰ ਅੱਜ ਪੰਜਾਬ ਦੇ ਪੰਜਾਬ ਸਰਕਾਰ ਦੇ ਜੋ ਨੁਮਾਇੰਦੇ ਵਕੀਲ ਸੀ, ਉਹਨਾਂ ਦੇ ਦਿਲ ਦੇ ਵਿੱਚ ਇਹੀ ਗੱਲ ਚੱਲ ਰਹੀ ਹੋਏਗੀ ਕਿ ਦਸ ਮਿੰਟ ਕੀ ਕੀਮਤ ਤੁਮ ਕਿਆ ਜਾਨੋ ਸਾਹਿਬ। ਮਤਲਬ ਇਹ ਹੈ ਕਿ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ Land Pooling Policy ਦੇ ਉੱਪਰ ਰੋਕ ਲਗਾ ਦਿੱਤੀ ਹੈ। ਦਸ ਮਿੰਟ ਦਾ ਸਮਾਂ ਦਿੱਤਾ ਸੀ, ਜੋ ਕੱਲ ਵੀ ਦਿੱਤਾ ਸੀ ਤੇ ਅੱਜ ਵੀ ਦਿੱਤਾ ਸੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਕਿ ਜਵਾਬ ਦਾਖਲ ਕਰੋ। ਜਵਾਬ ਦਾਖਲ ਨਹੀਂ ਹੋਇਆ, ਪੰਜਾਬ ਹਰਿਆਣਾ ਹਾਈ ਕੋਰਟ ਸੰਤੁਸ਼ਟ ਨਹੀਂ ਹੋਇਆ ਤੇ ਫਾਈਨਲੀ Land Pooling Policy ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ ਅਗਲੇ ਇੱਕ ਮਹੀਨੇ ਦੇ ਲਈ, ਯਾਨੀ ਚਾਰ ਹਫ਼ਤਿਆਂ ਬਾਅਦ ਇਸ ਦੀ ਸੁਣਵਾਈ ਹੋਏਗੀ। ਸਰਕਾਰ ਦੀ ਤਿਆਰੀ, ਸਰਕਾਰ ਨੂੰ ਪੁੱਛੇ ਸਵਾਲਾਂ ਦਾ ਜਵਾਬ ਅੱਜ ਨਹੀਂ ਆਇਆ ਵਕੀਲਾਂ ਨੂੰ ਕੋਰਟ ਦੇ ਅੰਦਰ, ਤੇ ਉਸ ਤੋਂ ਬਾਅਦ ਬੇਹੱਦ ਗੁੱਸੇ ਤੇ ਤਲਖੀ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਅੱਜ ਆਰਡਰ ਪਾਸ ਕੀਤੇ ਤੇ ਕਿਹਾ ਕਿ ਚਾਰ ਹਫ਼ਤਿਆਂ ਦੇ ਲਈ Land Pooling Policy ਦੇ ਉੱਪਰ ਰੋਕ ਲਗਾਈ ਜਾਂਦੀ ਹੈ। ਸਰਕਾਰ ਇਸ ਪੂਰੇ ਮਸਲੇ ਤੇ ਤਿਆਰ ਹੀ ਨਹੀਂ ਸੀ। ਸਰਕਾਰ ਨੂੰ ਇਸ ਦੇ ਉੱਪਰ ਜੋ ਐਨਵਾਇਰਮੈਂਟ ਇੰਪੈਕਟ ਹੈ, ਸੋਸ਼ਲ ਇੰਪੈਕਟ ਹੈ, ਉਸ ਦੇ ਬਾਰੇ ਕਿਸੇ ਤਰ੍ਹਾਂ ਦੀ ਕੋਈ ਤਿਆਰੀ ਨਹੀਂ ਹੈ। ਯਾਨੀ Land Pooling Policy ਦੇ ਉੱਪਰ ਅੱਜ ਜਿੰਨੀ ਨਮੋਸ਼ੀ ਪੰਜਾਬ ਸਰਕਾਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਅੰਦਰ ਹੋਈ ਹੈ, ਉਸ ਤੋਂ ਸ਼ਾਇਦ ਪਹਿਲਾਂ ਕਿਸੇ ਵੀ ਮੁੱਦੇ ਦੇ ਉੱਪਰ ਨਮੋਸ਼ੀ ਨਹੀਂ ਹੋਏਗੀ। ਅੱਜ ਦੁਪਹਿਰ ਤਿੰਨ ਵਜੇ ਤੋਂ, ਕਰੀਬ ਤਿੰਨ ਵਜੇ ਤੋਂ ਸੁਣਵਾਈ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਪੈਨ ਲੈ ਕੇ ਬੈਠੇ ਰਹੇ, ਕਿਹਾ ਕਿ ਅਸੀਂ ਆਦੇਸ਼ ਲਿਖਣਾ ਸ਼ੁਰੂ ਕਰ ਦਿਆਂਗੇ, ਦਸ ਮਿੰਟ ਦਾ ਸਮਾਂ ਦਿੰਦੇ ਹਾਂ, ਬਾਹਰ ਜਾਓ, ਸਰਕਾਰ ਤੋਂ ਨਿਰਦੇਸ਼ ਲੈ ਕੇ ਆਓ ਤੇ ਸਾਡੇ ਸਵਾਲਾਂ ਦਾ ਜਵਾਬ ਦਿਓ। ਸਵਾਲਾਂ ਦੇ ਜਵਾਬ ਕਿਹੜੇ-ਕਿਹੜੇ ਸੀ? ਕੱਲ ਤੋਂ ਹੀ ਪੰਜਾਬ ਹਰਿਆਣਾ ਹਾਈ ਕੋਰਟ ਇੱਕੋ ਹੀ ਸਵਾਲ ਵਾਰ-ਵਾਰ ਪੁੱਛ ਰਿਹਾ ਹੈ ਕਿ ਤੁਸੀਂ ਪੰਜਾਬ ਦੀ ਪੈਂਹਠ ਹਜ਼ਾਰ ਏਕੜ ਜ਼ਮੀਨ Land Pooling Policy ਦੇ ਤਹਿਤ ਗ੍ਰੈਬ ਕਰਨੀ ਹੈ, ਉਸ ਦੇ ਤਹਿਤ ਜੋ ਵਾਤਾਵਰਣ ਤੇ ਅਸਰ ਪਏਗਾ, ਜੋ ਬੇਜ਼ਮੀਨੇ ਲੋਕਾਂ ਤੇ ਅਸਰ ਪਏਗਾ, ਦਿਹਾੜੀਦਾਰਾਂ ਤੇ ਅਸਰ ਪਏਗਾ, ਉਸ ਤੋਂ ਇਲਾਵਾ ਇਸ ਦਾ ਸਮਾਜਿਕ ਅਸਰ ਕੀ ਹੋਏਗਾ, ਪੰਜਾਬ ਸਰਕਾਰ ਕੋਲ ਕੀ ਇਸ ਗੱਲ ਦਾ ਜਵਾਬ ਹੈ? ਤਾਂ ਪੰਜਾਬ ਸਰਕਾਰ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਅੱਜ ਵੀ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੇ ਕਿਹਾ ਕਿ ਸਾਨੂੰ ਦੋ ਦਿਨ ਦਾ ਸਮਾਂ ਦਿਓ, ਅਸੀਂ ਤੁਹਾਡੇ ਸਵਾਲਾਂ ਦਾ ਜਵਾਬ ਦੇਵਾਂਗੇ। ਕੋਰਟ ਨੇ ਕਿਹਾ ਕਿ ਅਸੀਂ ਦਸ ਮਿੰਟ ਦਾ ਸਮਾਂ ਦਿੰਦੇ ਹਾਂ, ਜੇਕਰ ਤੁਸੀਂ ਇਸ ਦੇ ਉੱਪਰ ਕੋਈ ਜਵਾਬ ਨਹੀਂ ਦਿੰਦੇ ਤਾਂ ਸਾਨੂੰ ਇਸ ਤੇ ਮਜਬੂਰਨ ਰੋਕ ਲਗਾਣੀ ਪਏਗੀ। ਕੋਰਟ ਨੇ ਆਖਿਰਕਾਰ ਉਹੀ ਕੀਤਾ ਜਿਸ ਤੇ ਬਜਿੱਦ ਸੀ। ਕੋਰਟ ਨੇ ਕਿਹਾ ਕਿ ਇਸ ਪਾਲਿਸੀ ਤੇ ਰੋਕ ਲਗਾ ਰਹੇ ਹਾਂ, ਸਰਕਾਰ ਦੀ ਕੋਈ ਵੀ ਤਿਆਰੀ ਨਹੀਂ ਹੈ ਇੰਨੇ ਵੱਡੇ ਪੱਧਰ ਤੇ। ਪੰਜਾਬ ਇੱਕ ਖੇਤੀ ਸੂਬਾ ਪ੍ਰਧਾਨ ਹੈ, ਇਸ ਦੇ ਵਿੱਚ Land Pooling Policy ਲੈ ਕੇ ਆਉਣਾ, ਉਹ ਵੀ ਬਿਨਾਂ ਕਿਸੇ ਤਿਆਰੀ ਦੇ, ਇਹ ਸ਼ੋਅ ਕਰਦਾ ਹੈ ਕਿ ਸਰਕਾਰ ਆਪਣੇ ਕੰਮ ਪ੍ਰਤੀ ਕਿੰਨੀ ਸੀਰੀਅਸ ਹੈ। ਕੋਰਟ ਨੇ ਇੱਕ ਗੱਲ ਹੋਰ ਕਹਿ ਦਿੱਤੀ। ਕੋਰਟ ਨੇ ਕਿਹਾ ਕਿ ਇਸ ਤਰ੍ਹਾਂ ਤਾਂ ਜੋ ਲੈਂਡ ਮਾਫੀਆ ਉਹ ਇਸ ਦੇ ਵਿੱਚ ਸ਼ਾਮਲ ਹੋ ਜਾਏਗਾ ਤੇ ਉਸ ਤੋਂ ਬਾਅਦ ਪੰਜਾਬ ਦੀਆਂ ਜ਼ਮੀਨਾਂ ਟੁਕੜੇ ਟੁਕੜੇ ਵੰਡੀਆਂ ਜਾਣਗੀਆਂ। ਤੇ ਅੱਜ ਵੱਡੀ ਖਬਰ ਪੰਜਾਬ ਦੀ ਇਸ ਵੇਲੇ ਦੀ ਇਹ ਹੈ ਕਿ Land Pooling Policy, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਹੋਵੇ, ਵਿਰੋਧੀ ਧਿਰਾਂ ਹੋਣ, ਕਿਸਾਨ ਹੋਣ, ਜੋ ਸੜਕਾਂ ਤੇ ਉਤਰੇ ਹੋਏ ਸੀ, ਅੱਜ ਉਹਨਾਂ ਦੇ ਲਈ ਇੱਕ ਵੱਡੀ ਜਿੱਤ ਸਾਹਮਣੇ ਸਾਬਤ ਹੋਈ ਹੈ ਕਿ ਇਸ ਪਾਲਿਸੀ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਇਸ ਮੁੱਦੇ ਤੇ ਕਈ ਦਿਨਾਂ ਤੋਂ ਪ੍ਰਦਰਸ਼ਨ ਕਰ ਰਿਹਾ ਸੀ ਤੇ ਇੱਕ ਸਤੰਬਰ ਤੋਂ ਇਸ ਮੁੱਦੇ ਦੇ ਉੱਪਰ ਲੜੀਵਾਰ ਪ੍ਰਦਰਸ਼ਨ ਸ਼ੁਰੂ ਕਰਨ ਦੇ ਅੱਜ ਹੀ ਐਲਾਨ ਕੀਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਵੱਲੋਂ। ਇਸ ਤੋਂ ਇਲਾਵਾ ਕਈ ਕਿਸਾਨ ਜਥੇਬੰਦੀਆਂ ਵੀ ਇਸ ਦੇ ਵਿਰੋਧ ਕਰ ਰਹੀਆਂ ਸਨ ਤੇ ਅੱਜ ਸ਼ਾਮ ਨੂੰ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਕੋਰਟ ਇੰਨਾ ਸਖਤ ਹੋ ਜਾਏਗਾ ਕਿ ਅਗਲੇ ਇੱਕ ਮਹੀਨੇ ਤੱਕ ਇਸ ਤੇ ਰੋਕ ਲੱਗੇਗੀ ਤੇ ਉਸ ਤੋਂ ਬਾਅਦ ਸੁਣਵਾਈ ਸ਼ੁਰੂ ਹੋਏਗੀ। ਯਾਨੀ ਇਹ ਸਾਰੀ ਪਾਲਿਸੀ ਇਸ ਸਮੇਂ ਕੋਰਟ ਨੇ ਕਿਹਾ ਕਿ ਤੁਰੰਤ ਪ੍ਰਭਾਵ ਨਾਲ ਵਾਪਸ ਲਓ, ਚਾਰ ਹਫ਼ਤਿਆਂ ਬਾਅਦ ਸੁਣਵਾਈ ਕਰਾਂਗੇ, ਉਸ ਤੋਂ ਬਾਅਦ ਦੱਸਾਂਗੇ ਕਿ ਇਸ ਤੇ ਕੀ ਹੋਏਗਾ। ਤੇ ਇਸ ਸਮੇਂ Land Pooling Policy ਜੋ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਸੀ, ਉਸ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ। ਤੁਹਾਨੂੰ ਇੱਕ ਇੱਕ ਕਰਕੇ ਦੱਸੀਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੱਜ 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 ਹੋਇਆ ਕੀ, ਇੱਕ ਇੱਕ ਪੁਆਇੰਟ ਤੇ ਆਈਏ। ਅੱਜ ਉਹ ਨੌ ਅਹਿਮ ਗੱਲਾਂ, ਨੌ ਦਸ ਅਹਿਮ ਗੱਲਾਂ ਦੱਸੀਏ ਜਿਸ ਦੇ ਉੱਪਰ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਘੇਰਿਆ। ਸਭ ਤੋਂ ਪਹਿਲੀ ਗੱਲ, ਕੋਰਟ ਨਾ ਸਮਾਜਿਕ ਅਸਰ ਤੇ ਨਾ ਹੀ ਵਾਤਾਵਰਣ ਅਸਰ ਤੇ ਦੇ ਪੈਣ ਵਾਲੇ ਅਸਰ ਬਾਰੇ ਇਸ ਪਾਲਿਸੀ ਨੂੰ ਬਣਾਉਂਦੇ ਹੋਏ ਸੋਚਿਆ। ਇਸ ਤੋਂ ਬਾਅਦ ਕੋਰਟ ਅੱਗੇ ਕਹਿੰਦਾ ਹੈ ਕਿ ਹਜ਼ਾਰਾਂ ਏਕੜ ਜ਼ਮੀਨ ਲੈਣ ਦੀ ਤਿਆਰੀ ਕਰ ਰਹੇ ਹੋ, ਪਰ ਇਸ ਦੇ ਅਸਰ ਬਾਰੇ ਸੋਚਣ ਨੂੰ ਤੁਸੀਂ ਤਿਆਰ ਨਹੀਂ ਹੋ। ਇਸ ਦੇ ਉੱਪਰ ਫਟਕਾਰ ਲੱਗੀ ਕੋਰਟ ਦੇ ਅੰਦਰ। ਉਸ ਤੋਂ ਅੱਗੇ ਕੋਰਟ ਕਹਿੰਦਾ ਹੈ, ਕੋਰਟ ਨੇ ਉਸ ਤੋਂ ਬਾਅਦ ਕਿਹਾ ਤੁਹਾਡੀਆਂ ਦਲੀਲਾਂ ਤੋਂ ਲੱਗ ਰਿਹਾ ਕਿ ਤੁਹਾਡੇ ਕੋਲ ਯੋਜਨਾ ਹੀ ਹੈ ਨਹੀਂ, ਯਾਨੀ ਪਾਲਿਸੀ ਤੁਸੀਂ ਲੈ ਕੇ ਆਏ ਪਰ ਬਿਨਾਂ ਕਿਸੇ ਯੋਜਨਾ ਦੇ। ਉਸ ਤੋਂ ਬਾਅਦ ਕੋਰਟ ਕਹਿੰਦਾ ਹੈ ਗਰੀਬ, ਬੇਜ਼ਮੀਨੇ ਅਤੇ ਦਿਹਾੜੀਦਾਰਾਂ ਦਾ ਕੀ ਬਣੇਗਾ, ਸਰਕਾਰ ਕੋਲ ਤਾਂ ਜਵਾਬ ਹੀ ਨਹੀਂ ਹੈ ਇਸ ਮੁੱਦੇ ਦਾ। ਤੇ ਇਸ ਤੋਂ ਬਾਅਦ ਕੋਰਟ ਅੱਗੇ ਕਹਿੰਦਾ ਹੈ ਕਿ ਇਸ ਪ੍ਰੋਜੈਕਟ ਦੀ ਟਾਈਮਲਾਈਨ ਸਰਕਾਰ ਨੇ ਨਹੀਂ ਬਣਾਈ, ਯਾਨੀ ਕਿ ਕਦੋਂ ਸ਼ੁਰੂ ਹੋਏਗਾ, ਕਦੋਂ ਖਤਮ ਹੋਏਗਾ, ਕੋਈ ਸਰਕਾਰ ਕੋਲ ਯੋਜਨਾ ਨਹੀਂ ਹੈ। ਜੇਕਰ ਇਹ ਪਾਲਿਸੀ ਲਾਗੂ ਕੀਤੀ ਗਈ ਤਾਂ ਲੈਂਡ ਮਾਫੀਆ ਸ਼ਾਮਲ ਹੋ ਜਾਏਗਾ। ਕੋਰਟ ਨੇ ਸਿੱਧੇ ਸਿੱਧੇ ਸਾਫ਼ ਸ਼ਬਦਾਂ 'ਚ ਕਿਹਾ ਕਿ ਇਹ ਲੈਂਡ ਮਾਫੀਆ, ਜ਼ਮੀਨ ਦੀ ਲੁੱਟ ਸ਼ੁਰੂ ਹੋ ਜਾਏਗੀ। ਅਗਲੀ ਗੱਲ ਕੋਰਟ ਕਹਿੰਦਾ ਹੈ, ਕਹਿੰਦਾ ਕਿ ਤੁਸੀਂ ਇਹ ਪਾਲਿਸੀ ਵਾਪਸ ਲੈ ਕੇ ਬਿਹਤਰ ਪਾਲਿਸੀ ਬਣਾ ਸਕਦੇ ਹੋ, ਯਾਨੀ ਕਿ ਜੋ ਕਿਹਾ ਉਹੀ ਕੀਤਾ ਕੋਰਟ ਨੇ ਕਿ ਇਸ ਪਾਲਿਸੀ ਨੂੰ ਵਾਪਸ ਲਓ ਤੇ ਬਿਹਤਰ ਪਲਾਨ ਦੇ ਨਾਲ ਸਾਹਮਣੇ ਆਓ, ਇਸੇ ਕਰਕੇ ਚਾਰ ਹਫ਼ਤੇ ਦਾ ਸਮਾਂ ਦਿੱਤਾ। ਅੱਗੇ ਕੋਰਟ ਕਹਿੰਦਾ ਹੈ ਤੁਸੀਂ ਪਾਲਿਸੀ ਵਾਪਸ ਲਓ, ਸਾਨੂੰ ਆਦੇਸ਼ ਜਾਰੀ ਕਰਨ ਤੇ ਮਜਬੂਰ ਨਾ ਕਰੋ। ਸੋਚੋ ਕਿ ਜੱਜ ਸਾਹਿਬ ਕਿੰਨੇ ਗੁੱਸੇ ਦੇ ਵਿੱਚ ਬੈਠੇ ਹੋਣਗੇ ਕੱਲ ਤੋਂ ਲੈ ਕੇ ਅੱਜ ਵੀ ਕਿ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਪਾ ਰਹੇ। ਤਾਂ ਕੋਰਟ ਨੇ ਅੱਜ ਜੋ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੀ ਲਤਾੜ ਲਗਾਈ ਹੈ ਕੋਰਟ ਦੇ ਅੰਦਰ, ਉਹ ਅੱਜ ਸਾਰੇ ਪਾਸੇ ਚਰਚਾ ਦਾ ਵਿਸ਼ਾ ਬਣ ਗਈ ਹੈ ਕਿ ਸਰਕਾਰ ਬਗੈਰ ਕਿਸੇ ਤਿਆਰੀ ਦੇ Land Pooling Policy ਲੈ ਕੇ ਆ ਰਹੀ ਸੀ ਤੇ ਲੋਕਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਲੋਕਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਅਸੀਂ ਜੋ ਪਾਲਿਸੀ ਲੈ ਕੇ ਆਏ ਹਾਂ ਉਸ ਦੇ ਨਾਲ ਪੰਜਾਬ ਤਰੱਕੀਆਂ ਕਰੇਗਾ, ਪੰਜਾਬ ਦੇ ਜੋ ਕਿਸਾਨ ਨੇ ਉਹਨਾਂ ਦੀਆਂ ਜੋ ਜ਼ਮੀਨਾਂ ਨੇ ਉਹਨਾਂ ਦੇ ਭਾਅ ਵੱਧ ਜਾਣਗੇ। Land Pooling Policy ਦੇ ਤਹਿਤ ਤੁਹਾਨੂੰ ਪਤਾ ਹੈ ਕਿ ਪੈਂਹਠ ਹਜ਼ਾਰ ਏਕੜ ਜ਼ਮੀਨ ਲਈ ਜਾਣੀ ਸੀ। ਉਸ ਤੋਂ ਬਾਅਦ ਪੰਜਾਬ ਦੇ ਜੋ ਮੁੱਖ ਸ਼ਹਿਰ ਨੇ, ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਬਠਿੰਡਾ ਹੋ ਗਿਆ, ਇਹਨਾਂ ਸਾਰੇ ਸ਼ਹਿਰਾਂ ਦੇ ਵਿੱਚ Land Pooling Policy ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਲਈਆਂ ਜਾਣੀਆਂ ਸਨ ਤੇ ਉਹਨਾਂ ਨੂੰ ਡਿਵੈਲਪ ਕੀਤਾ ਜਾਣਾ ਸੀ। ਤਿੰਨ ਸਾਲ ਦੇ ਅੰਦਰ ਅੰਦਰ ਡਿਵੈਲਪ ਕੀਤੇ ਜਾਣ ਤੋਂ ਬਾਅਦ ਪੰਜਾਹ ਪੰਜਾਹ ਹਜ਼ਾਰ ਰੁਪਏ ਦੇਣ ਦੀਆਂ ਗੱਲਾਂ ਕੀਤੀਆਂ ਗਈਆਂ, ਪਰ ਇਸ ਸਭ ਤੋਂ ਕੋਰਟ ਨਾਖੁਸ਼ ਨਜ਼ਰ ਆਇਆ ਤੇ ਕੋਰਟ ਨੇ ਅੱਜ ਵੱਡਾ ਆਦੇਸ਼ ਜਾਰੀ ਕਰ ਦਿੱਤਾ, ਚਾਰ ਹਫ਼ਤਿਆਂ ਦੀ ਰੋਕ ਲਗਾ ਦਿੱਤੀ। ਅਰਸ਼ਦੀਪ ਸਿੰਘ ਕਲੇਰ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ ਤੇ ਪੇਸ਼ੇ ਵਜੋਂ ਵਕੀਲ ਵੀ ਨੇ, ਇਸ ਮੁੱਦੇ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ। ਕਲੇਰ ਸਾਹਿਬ, ਤੁਸੀਂ ਇਸ ਪੂਰੇ ਮੁੱਦੇ ਦੇ ਉੱਪਰ ਕੋਰਟ ਦੀ ਸਖਤੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਸਵਾਗਤ ਕਰਦੇ ਆ ਜੋ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਇੱਕ ਇਤਿਹਾਸਿਕ ਆਰਡਰ ਪਾਸ ਕੀਤਾ। ਇਹ ਲੈਂਡ ਪੂਲਿੰਗ ਹੈ ਜਿਹੜੀ, ਇਹ ਤਾਂ ਲੈਂਡ ਗ੍ਰੈਬਿੰਗ ਪਾਲਿਸੀ ਸੀ ਔਰ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਘੁਟਾਲਾ ਹੈ।
ਜੀ।
ਇਹਦਾ ਇੱਕੋ ਕੰਮ ਸੀਗਾ ਕਿ ਸਾਰੇ ਪੰਜਾਬ ਨੂੰ ਲੁੱਟ ਕੇ ਦਸ ਹਜ਼ਾਰ ਕਰੋੜ ਦਾ ਇੱਕ ਟੀਚਾ ਅਰਵਿੰਦ ਕੇਜਰੀਵਾਲ ਨੇ ਉਰੇ ਭਗਵੰਤ ਮਾਨ ਸਾਹਿਬ ਤੇ ਇਹਨਾਂ ਦੀ ਸਰਕਾਰ ਨੂੰ ਦਿੱਤਾ ਸੀ ਕਿ aam aadmi party ਦੀ ਜੇਬਾਂ ਦੇ ਵਿੱਚ ਪਾਉਣਾ, ਔਰ ਐਸੀ ਪਾਲਿਸੀ ਸੀ ਜਿਹਦੇ ਬਾਰੇ ਕੋਈ ਸਰਕਾਰ ਨੇ ਨਾ ਤਾਂ ਕੋਈ ਇਹਦੀ ਕੋਈ ਸਟੱਡੀ ਕੀਤੀ, ਨਾ ਇਹਦੇ ਬਾਰੇ ਕੋਈ ਰੂਲਸ ਫਾਰਮੂਲੇਟ ਕੀਤੇ।
ਜੀ।
ਹੁਣ ਇੱਕ ਗੱਲ ਬੜੀ ਸਪਸ਼ਟ ਹੈ ਕਿ ਕੋਰਟ ਨੇ ਇਹਨਾਂ ਨੂੰ ਬੜੇ ਸਪੈਸੀਫਿਕ ਸਵਾਲ ਪੁੱਛੇ ਜਿਨ੍ਹਾਂ ਦਾ ਇਹਨਾਂ ਕੋਲ ਜਵਾਬ ਹੀ ਕੋਈ ਨਹੀਂ ਸੀ।
ਜੀ ਜੀ।
ਕੋਰਟ ਨੇ ਪੁੱਛਿਆ ਕਿ ਤੁਸੀਂ ਜਿਹੜੀ ਸੋਸ਼ਲ ਜਿਹੜੀ ਡਿਸਪਲੇਸਮੈਂਟ ਹੋਣੀ ਹੈ ਉਹਦੀ ਕੋਈ ਰਿਪੋਰਟ ਕੱਢੀ, ਕਿਉਂਕਿ ਜ਼ਮੀਨ ਦੇ ਨਾਲ ਕਿਸਾਨ ਦਾ ਉਜਾੜਾ ਤਾਂ ਤੁਸੀਂ ਕਰ ਹੀ ਰਹੇ ਹੋ, ਪਰ ਉਹਦੇ ਨਾਲ ਜਿਹੜੇ ਹੋਰ ਲੋਕ ਨਿਰਭਰ ਹੈ, ਖੇਤੀ ਮਜ਼ਦੂਰ ਹੈ, ਕੋਈ ਉਸ ਪਿੰਡ ਦੇ ਵਿੱਚ ਜਿਹੜੇ ਕੋਈ ਹੋਰ ਕੰਮ ਕਰਦੇ ਨੇ ਜਿਹੜੇ ਉਸੇ ਜ਼ਮੀਨ ਤੇ ਨਿਰਭਰ ਨੇ।
ਜੀ।
ਪੈਂਹਠ ਹਜ਼ਾਰ ਏਕੜ ਅਗਰ ਇੱਕ ਸਰਕਾਰ ਐਕਵਾਇਰ ਕਰ ਰਹੀ ਹੈ ਤਾਂ ਕਿੰਨੇ ਲੋਕਾਂ ਦਾ ਉਜਾੜਾ ਹੋ ਰਿਹਾ, ਉਹਨਾਂ ਬਾਰੇ ਸਰਕਾਰ ਨੇ ਕੀ ਸੋਚਿਆ?
ਜੀ।
ਔਰ ਦੂਸਰਾ ਜਿਹੜਾ ਵੱਡਾ ਸਵਾਲ ਸੀ ਕਿ ਐਨਵਾਇਰਮੈਂਟਲ ਕਲੀਅਰੈਂਸ ਤਾਂ ਮੈਂਡੇਟਰੀ ਹੈ।
ਬਿਲਕੁਲ।
ਅਗਰ ਆਪਾਂ ਸਕੂਲ ਕਾਲਜ ਲਈ ਵੀ ਜ਼ਮੀਨ ਐਕਵਾਇਰ ਕਰਨੀ ਹੈ, ਉਹਦੇ ਲਈ ਵੀ ਐਨਵਾਇਰਮੈਂਟਲ ਕਲੀਅਰੈਂਸ ਚਾਹੀਦੀ ਹੈ। ਉਰੇ ਤਾਂ ਸਰਕਾਰ ਪ੍ਰਾਈਵੇਟ ਬਿਲਡਰਾਂ ਨੂੰ ਖੁਸ਼ ਕਰ ਰਹੀ ਹੈ ਤੇ ਤੁਸੀਂ ਪੈਂਹਠ ਹਜ਼ਾਰ ਏਕੜ ਐਕਵਾਇਰ ਕਰ ਰਹੇ ਹੋ।
ਜੀ,
ਔਰ ਮੈਂ ਸਿੱਧਾ ਜਿਹਾ ਉਦਾਹਰਨ ਦਿੰਦਾ ਹੁੰਨਾ ਕਿ ਉੱਨੀ ਸੌ ਬਵੰਜਾ ਚ ਚੰਡੀਗੜ੍ਹ ਦਾ ਨੀਂਹ ਪੱਥਰ ਰੱਖਿਆ ਸੀ।
ਜੀ।
ਪਚੱਤਰ ਸਾਲਾਂ ਚ ਪੱਚੀ ਹਜ਼ਾਰ ਏਕੜ ਜਿਹੜਾ ਉੱਨੀ ਸੌ ਬਵੰਜਾ ਚ ਐਕਵਾਇਰ ਹੋਇਆ ਸੀ, ਅੱਜ ਤੱਕ ਉਹ ਨਹੀਂ ਭਰਿਆ ਗਿਆ। ਹਾਲਾਂਕਿ ਦੋ ਸੂਬਿਆਂ ਦੀ, ਇਹ ਪੰਜਾਬ ਦੀ ਤਾਂ ਚਲੋ ਪੱਕੀ ਰਾਜਧਾਨੀ ਹੈ, ਹਰਿਆਣਾ ਵੀ ਇਹਨੂੰ ਰਾਜਧਾਨੀ ਦੇ ਤੌਰ ਤੇ ਵਰਤ ਵਰਤ ਰਿਹਾ, ਯੂਟੀ ਵੀ ਹੈ।
ਜੀ।
ਪੱਚੀ ਹਜ਼ਾਰ ਏਕੜ ਪਚੱਤਰ ਸਾਲਾਂ ਚ ਉਰੇ ਨਹੀਂ ਭਰਿਆ ਗਿਆ ਤੇ ਪੰਜਾਬ ਦੇ ਵਿੱਚ ਪੈਂਹਠ ਹਜ਼ਾਰ ਏਕੜ ਕਦੋਂ ਭਰਿਆ ਜਾਣਾ? ਔਰ ਕੀ ਸਰਕਾਰ ਕੋਲੇ ਇੰਨੇ ਪੈਸੇ ਹੈ ਨੇ?
ਬਿਲਕੁਲ ਬਿਲਕੁਲ। ਧੰਨਵਾਦ ਕਲੇਰ ਸਾਹਿਬ ਗੱਲਬਾਤ ਦੇ ਲਈ। ਤਾਂ ਅਰਸ਼ਦੀਪ ਸਿੰਘ ਕਲੇਰ ਜੋ ਗੱਲ ਰੱਖ ਰਹੇ ਸੀ ਉਹ ਬੇਹੱਦ ਅਹਿਮ ਸੀ ਕਿ ਜਦੋਂ ਸਰਕਾਰ ਪੂਰੇ ਪੰਜਾਬ ਵਾਸੀਆਂ ਨੂੰ ਇਸ ਗੱਲ ਤੇ ਮਨਾ ਨਹੀਂ ਸਕੀ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਕੋਰਟ ਦੇ ਕੁਝ ਸਪੈਸੀਫਿਕ ਸਵਾਲ, ਵਾਤਾਵਰਣ, ਡਿਸਪਲੇਸਮੈਂਟ, ਸਮਾਜਿਕ ਅਸਰ, ਬੇਜ਼ਮੀਨੇ ਲੋਕਾਂ ਦੇ ਅਸਰ ਕੀ ਹੋਏਗਾ, ਉਸ ਤੋਂ ਬਾਅਦ ਕੀ ਇਸ ਦੇ ਵਿੱਚ ਪ੍ਰਾਈਵੇਟ ਬਿਲਡਰ ਵੜ ਕੇ ਜ਼ਮੀਨ ਦੀ ਲੁੱਟ ਕਰਨਗੇ, ਪੰਜ ਛੇ ਪੰਜ ਛੇ ਸਵਾਲਾਂ ਦਾ ਜਵਾਬ ਸਰਕਾਰ ਨਹੀਂ ਦੇ ਸਕੀ ਕੋਰਟ ਦੇ ਅੰਦਰ, ਤਾਂ ਪੂਰੇ ਪੰਜਾਬ ਨੂੰ ਮਨਾਉਣ ਦੇ ਵਿੱਚ ਲੱਗੀ ਹੋਈ ਸੀ। ਹਾਲਾਂਕਿ ਸਰਕਾਰ ਨੇ ਕੋਰਟ ਦੇ ਵਿੱਚ ਜ਼ਰੂਰ ਕਿਹਾ ਕਿ ਅਸੀਂ ਲੋਕਾਂ ਤੋਂ ਜ਼ਮੀਨ ਖੋਹ ਨਹੀਂ ਰਹੇ, ਲੋਕਾਂ ਨੂੰ ਕਿਹਾ ਕਿ ਤੁਸੀਂ ਮਰਜ਼ੀ ਨਾਲ ਜ਼ਮੀਨ ਦਿਓ, ਨਹੀਂ ਦੇਣੀ ਤੇ ਨਾ ਦਿਓ, ਪਰ ਕੋਰਟ ਨੇ ਸਰਕਾਰ ਤੋਂ ਸਿੱਧਾ ਸਵਾਲ ਪੁੱਛ ਲਿਆ ਕਿ ਤੁਸੀਂ ਮੰਨ ਲਓ ਕਿ ਇੱਕ ਪਿੰਡ ਦੇ ਵਿੱਚ ਚਾਲੀ ਏਕੜ ਜ਼ਮੀਨ ਹੈਗੀ ਹੈ, ਪੰਜ ਸੌ ਏਕੜ ਜ਼ਮੀਨ ਹੈਗੀ ਹੈ, ਤਾਂ ਉਹਦੇ ਵਿੱਚ ਢਾਈ ਸੌ ਲੋਕਾਂ ਨੇ ਦੇਤੀ, ਢਾਈ ਸੌ ਨਹੀਂ ਦਿੱਤੀ, ਯਾਨੀ ਯਾਨੀ ਕਿ ਜ਼ਮੀਨ ਦਾ ਤੁਸੀਂ ਟੁਕੜੇ ਟੁਕੜੇ ਕਰਕੇ ਉਹਨੂੰ ਕਿਸੇ ਕਾਸੇ ਜੋਗਾ ਵੀ ਨਹੀਂ ਛੱਡੋਗੇ। ਪੰਜਾਬ ਦੇ ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਦਿੱਤੇ ਸੀ ਕਿ ਅਸੀਂ ਲੈਂਡ ਪੂਲਿੰਗ ਦੇ ਤਹਿਤ ਆਪਣੀ ਜ਼ਮੀਨ ਨਹੀਂ ਦੇਣੀ। ਉਸ ਤੋਂ ਇਲਾਵਾ ਪਟੀਸ਼ਨਰ ਲੁਧਿਆਣੇ ਤੋਂ ਉੱਠ ਕੇ ਕੋਰਟ ਦੇ ਵਿੱਚ ਗਏ ਸੀ, ਆਪਣੀ ਗੱਲ ਰੱਖੀ ਸੀ ਕਿ Land Pooling Policy ਜੋ ਹੈ ਉਹ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ, ਇਸ ਨੂੰ ਵਾਪਸ ਲੈਣਾ ਚਾਹੀਦਾ ਹੈ। ਆਖਿਰਕਾਰ ਉਹੀ ਹੋਇਆ, ਕੋਰਟ ਨੇ ਕਿਹਾ ਕਿ ਚਾਰ ਹਫ਼ਤੇ ਲਈ ਰੋਕ ਲਗਾ ਰਹੇ ਹਾਂ, Land Pooling Policy ਦਾ ਜੋ ਡਰਾਫਟ ਹੈ ਉਸ ਨੂੰ ਵਾਪਸ ਲਓ, ਉਸ ਜੋ ਨੋਟੀਫਿਕੇਸ਼ਨ ਉਸ ਨੂੰ ਵਾਪਸ ਲਓ, ਚਾਰ ਹਫ਼ਤਿਆਂ ਬਾਅਦ ਕੋਰਟ 'ਚ ਮਿਲਾਂਗੇ ਤੇ ਉਸ ਤੋਂ ਬਾਅਦ ਤੁਹਾਡੀ ਦਲੀਲਾਂ ਜੋ ਹੋਣਗੀਆਂ ਉਸ ਤੋਂ ਅੱਗੇ ਦੀ ਕਾਰਵਾਈ ਕੀਤੀ ਜਾਏਗੀ।